Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਇੱਕ ਮੈਂ ਬੜੀ ਕਮਾਲ ਦੀ ਚੀਜ਼ ਦੱਸਣ ਲੱਗਾ। ਤਕਰੀਬਨ ਤਕਰੀਬਨ 25, 27, 28 ਸਾਲ ਪਹਿਲਾਂ ਮੈਂ ਆਪਣੇ ਚਾਚਾ ਜੀ ਨੂੰ, ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਨੂੰ ਫੋਨ ਕੀਤਾ। ਉਸ ਟਾਈਮ ਕੈਨੇਡਾ ਸਨ। ਤੇ ਮੈਂ ਦੇਖਦਾ ਹੁੰਦਾ ਸੀ ਚਾਚਾ ਜੀ ਵੀ ਤੇ ਬੱਚੇ ਉਹਨਾਂ ਦੇ ਰੇਬਨ ਦਾ ਚਸ਼ਮਾ ਲਾ ਕੇ ਰੱਖਦੇ ਸਨ। ਮੈਨੂੰ ਇਹ ਸ਼ੌਂਕ ਪੈਦਾ ਹੋਇਆ ਤੇ ਮੈਂ ਕਿਹਾ, ਚਾਚਾ ਜੀ, ਮੇਰੇ ਵਾਸਤੇ ਵੀ ਇੱਕ ਚਸ਼ਮਾ ਲੈ ਕੇ ਆਓ ਨਾ ਰੇਬਨ ਦਾ। ਤੇ ਕਹਿੰਦੇ, ਓਹੋ ਅੱਛਾ, ਅਸੀਂ ਅਮਰੀਕਾ ਸੀ, ਤੂੰ ਕਹਿਣਾ ਸੀ ਤੇ ਅਸੀਂ ਉੱਥੋਂ ਲੈ ਲੈਂਦੇ, ਤੇ ਚਲੋ ਹੁਣ ਕੈਨੇਡਾ ਮੈਂ ਦੇਖਦਾ। ਤੇ ਜੋ ਏਅਰਪੋਰਟ ਤੇ ਮੈਂ ਰਿਸੀਵ ਕਰਨ ਗਿਆ, ਏਅਰਪੋਰਟ ਤੇ ਆਏ ਤੇ ਇਹ ਚਸ਼ਮਾ ਉਹਨਾਂ ਨੇ ਮੇਰੇ ਹਵਾਲੇ ਕਰਤਾ, ਇਸ ਕੇਸ ਵਿੱਚ ਸੀਗਾ। ਤੇ ਇਹ ਚਸ਼ਮਾ ਮੈਂ ਬੜੀ ਖੁਸ਼ੀ ਨਾਲ ਲੈ ਲਿਆ। ਸ਼ਾਮੀ ਡਰਦੇ ਡਰਦੇ ਮੈਂ ਪੁੱਛਿਆ, ਮੈਂ ਕਿਹਾ, ਚਾਚਾ ਜੀ, ਕਿਤਨੇ ਪੈਸੇ ਦੇਣੇ ਨੇ? ਮੈਨੂੰ ਉਸ ਟਾਈਮ ਪਹਿਲੀ ਵਾਰ ਗੁੱਸਾ ਹੋਏ। ਕਹਿੰਦੇ, ਤੇਰਾ ਦਿਮਾਗ ਖਰਾਬ ਹੈ? ਮੇਰੇ ਵਾਸਤੇ ਜੀਤ ਤੇ ਤੇਰੇ ਵਿੱਚ, ਆਪਣੇ ਵੱਡੇ ਬੇਟੇ ਨੂੰ ਜੀਤ ਕਹਿੰਦੇ ਸਨ, ਨਾਂ ਅਮਰਜੀਤ ਹੈ, ਜੀਤ ਤੇ ਤੇਰੇ ਵਿੱਚ ਮੇਰੇ ਵਾਸਤੇ ਕੋਈ ਫਰਕ ਨਹੀਂ ਹੈ। ਇਹ ਉਹਨਾਂ ਦੇ ਬਚਨ ਸਨ। ਮੈਂ ਬੜਾ ਖੁਸ਼ ਹੋਇਆ, ਮੈਂ ਚਲੋ ਚਸ਼ਮਾ ਰੱਖ ਲਿਆ। ਤੇ ਇਹ ਤਕਰੀਬਨ ਤਕਰੀਬਨ ਚਸ਼ਮਾ ਮੈਂ ਕਾਫੀ ਸੰਭਾਲ ਕੇ ਰੱਖਿਆ ਰੇਬਨ ਦਾ। ਮਹਾਰਾਜ ਨੇ ਕਿਰਪਾ ਕੀਤੀ ਹੈ, ਉਹਨਾਂ ਦਾ ਪਿਆਰ ਬੜਾ ਮਿਲਿਆ ਤੇ ਬਰਕਤਾਂ ਵੀ ਬੜੀਆਂ ਮਿਲੀਆਂ ਨੇ। ਤੇ ਮੈਂ ਹੁਣ ਹਰ ਚੀਜ਼ ਇੱਕ ਹੁੰਦਾ ਬਈ ਹੁਣ ਅੱਗੇ ਟ੍ਰਾਂਸਫਰ ਹੋਣੀ ਚਾਹੀਦੀ ਹੈ। ਮੈਂ ਪਤਾ ਨਹੀਂ ਕਦੋਂ ਤੱਕ ਸੰਭਾਲ ਪਾਵਾਂਗਾ, ਕਦੋਂ ਤੱਕ ਨਹੀਂ ਸੰਭਾਲ ਪਾਵਾਂਗਾ। ਅੱਜ ਸਵਾਸ ਹਨ, ਕੱਲ੍ਹ ਨਹੀਂ ਹਨ। ਤੇ ਮੇਰਾ ਮਨ ਕੀਤਾ ਕਿ ਚਲੋ ਮਸਕੀਨ ਜੀ ਦੇ ਹੁਣ ਜਿਹੜਾ ਨਾਂ ਚੱਲਦਾ ਪਿਆ ਹੈ, ਗਿਆਨੀ Manmohan Singh Nimana, ਜੋ ਕਹਿੰਦੇ ਨੇ ਮੈਂ ਮਸਕੀਨ ਜੀ ਦਾ ਸ਼ਾਗਿਰਦ ਹਾਂ, ਤੇ ਕਹਿੰਦੇ ਮੇਰੇ ਕੋਲ ਮਸਕੀਨ ਜੀ ਦੀ ਕੋਈ ਵੀ ਨਿਸ਼ਾਨੀ ਨਹੀਂ ਹੈ। ਤੇ ਮੈਂ ਕਿਹਾ ਚਲੋ ਤੁਹਾਨੂੰ ਮੈਂ ਮਸਕੀਨ ਜੀ ਦੀ ਨਿਸ਼ਾਨੀ ਉਹ ਦਿਆਂ ਜੋ ਮਸਕੀਨ ਜੀ ਨੇ ਪਿਆਰ ਨਾਲ ਮੈਨੂੰ ਦਿੱਤੀ ਹੈ, ਰੇਬਨ ਦਾ ਚਸ਼ਮਾ। ਤੇ ਮੈਂ ਇਹ ਚਸ਼ਮਾ ਦੇਣਾ ਗਿਆਨੀ Manmohan Singh ji Nimana ਨੂੰ। ਤੇ ਇਹ ਨਿਮਾਣਾ ਜੀ, ਪਾ ਕੇ ਦਿਖਾਓ।
ਵਾਹਿਗੁਰੂ।
ਦੱਸੋ ਕੁਝ ਬਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਵੀਰ talvinder Singh ਜੀ ਦੇ, ਜਿਨ੍ਹਾਂ ਨੇ ਇਤਨੀ ਪਿਆਰ ਦੀ ਬਖਸ਼ਿਸ਼ ਮਹਾਂਪੁਰਸ਼ਾਂ ਦੇ ਹੱਥਾਂ ਤੋਂ ਮਿਲੀ ਹੋਈ ਅੱਜ ਮੇਰੇ ਹਵਾਲੇ ਕਰ ਦਿੱਤੀ ਹੈ। ਪਤਾ ਨਹੀਂ ਮੈਂ ਇਸ ਲਾਇਕ ਹਾਂ ਕਿ ਨਹੀਂ ਹਾਂ, ਪਰ ਮੈਂ ਬੜਾ ਖੁਸ਼ ਹਾਂ ਕਿ ਅੱਜ ਤਕਰੀਬਨ ਕੋਈ 20 ਸਾਲ ਤੋਂ ਉੱਪਰ ਹੋ ਗਏ ਨੇ ਮੈਨੂੰ ਕਥਾ ਵਿਚਾਰਾਂ ਕਰਦਿਆਂ ਤੇ ਮਹਾਂਪੁਰਸ਼ਾਂ ਨਾਲ ਜੁੜਿਆ ਹੋਇਆ। ਉਹਨਾਂ ਦੇ ਹੱਥਾਂ ਦੀ ਕੋਈ ਚੀਜ਼ ਮੇਰੇ ਕੋਲ ਨਹੀਂ ਹੈ, ਪਰ ਅੱਜ ਵੀਰ ਜੀ ਦੇ ਮਾਰਫਤ ਇਹ ਇੱਕ ਅਨਮੋਲ ਤੋਹਫ਼ਾ ਮੇਰੇ ਕੋਲ ਆਇਆ ਹੈ ਤੇ ਮੈਂ ਸਮਝਦਾ ਵੀ ਮਸਕੀਨ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਤੇ ਉਹਨਾਂ ਦੇ ਮੁਬਾਰਕ ਹੱਥਾਂ ਦੀ ਇੱਕ ਅਨਮੋਲ ਨਿਸ਼ਾਨੀ ਅੱਜ ਮੈਨੂੰ ਪ੍ਰਾਪਤ ਹੋਈ ਹੈ। ਮੈਂ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਦਾ ਤੇ ਵੀਰ ਜੀ ਦਾ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਕਿ ਮਹਾਂਪੁਰਸ਼ਾਂ ਦੀ ਅਸੀਸ ਹਮੇਸ਼ਾ ਮੇਰੇ ਤੇ ਬਣੀ ਰਵੇ ਤੇ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ ਹੈ, ਮੈਂ ਵੀ ਆਪਣਾ ਜੀਵਨ ਸਫਲ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।